ਸਿਆਣੀ ਆਖਦੇ ਆ ਇਹ ਦੁਨੀਆ ਦਮੂਹੀ ਆ ਦਤਰੀ ਦੇ ਇੱਕ ਪਾਸੇ ਤੇ ਇਸ ਤੇ ਤੁਹੀ ਪਾਸੇ ਦੰਦੇ ਨਹੀਂ ਪਿਓ ਪੁੱਤ ਨੇ ਮੰਡੀ ਚੋਂ ਘੋੜੀ ਖਰੀਦੀ ਤੇ ਲੈ ਕੇ ਆਪਣੇ ਪਿੰਡ ਨੂੰ ਤੁਰ ਪਏ ਤਿੰਨ ਚਾਰ ਪਿੰਡ ਲੰਘ ਕੇ ਇਹਨਾਂ ਦੇ ਪਿੰਡ ਨੇ ਆਉਣਾ ਸੀ ਪੁੱਤ ਘੋੜੀ ਤੇ ਬੈਠ ਗਿਆ ਬਾਪੂ ਨਾਲ ਤੁਰ ਪਿਆ ਜਦੋਂ ਪਹਿਲੇ ਪਿੰਡ ਵਿੱਚੋਂ ਲੰਘੇ ਤਾਂ ਪਿੰਡ ਵਾਲੇ ਦੇਖ ਕੇ ਕਹਿੰਦੇ ਆਹ ਵੇਖ ਤੇ ਬੈਠਾ ਉਹ ਗੁੜੇ ਨੂੰ ਬਜ਼ੁਰਗ ਨੂੰ ਨਾਲ ਤੋਰੀ ਜਾਂਦਾ ਪੁੱਤ ਨੇ ਸ਼ਰਮ ਮਾਰੀ ਕਹਿੰਦਾ ਬਾਪੂ ਤੂੰ ਬੈਠ ਤੇ ਬਾਪੂ ਬਹਿ ਗਿਆ ਕੁੜੀ ਤੇ ਜਦੋਂ ਅਗਲਾ ਪਿੰਡ ਲੰਘਣ ਲੱਗੇ ਤੇ ਪਿੰਡ ਵਾਲੇ ਕਹਿੰਦੇ ਵੇਖ ਉਹਦਰ ਸਿਆਣਾ ਬਿਆਣਾ ਉਹਨੂੰ ਸ਼ਰਮ ਨਹੀਂ ਆਉਂਦੀ ਆਪ ਕੁੜੀ ਤੇ ਬੈਠਾ ਉਹ ਠਵਾਕ ਨੂੰ ਨਾਲ ਤੋਰੀ ਜਾਂਦਾ ਬਾਪੂ ਨੇ ਜਦੋਂ ਗੱਲ ਸੁਣੀ ਉਹਨੇ ਪੁੱਤ ਦੀ ਬਾਹ ਪਕੜੀ ਕਹਿੰਦਾ ਪੁੱਤ ਤੂੰ ਵੀ ਕੁੜੀ ਤੇ ਉੱਤੇ ਆ ਜਾ ਜਦੋਂ ਅਗਲੇ ਪਿੰਡੋਂ ਲੰਘਣ ਲੱਗੇ ਬਖਸ਼ੇ ਉਹਨਾਂ ਵੀ ਨਾ ਉਹ ਕਹਿੰਦੇ ਵੀ ਕਿਸੇ ਨੇ ਕਸਾਈ ਵੇਖਿਆ ਵੇਖ ਲੋ ਮਾਰਕੂ ਦੀ ਘੋੜੀ ਆ ਦੋਨੋਂ ਉੱਤੇ ਚੜੇ ਜਾਂਦੇ ਨਹੀਂ ਦੋਨਾਂ ਨੇ ਸ਼ਾਲਾ ਮਾਰੀਆਂ ਥੱਲੇ ਉਤਰ ਕੇ ਘੋੜੀ ਦੇ ਨਾਲ ਹੀ ਤੁਰ ਪਈ ਅਗਲੇ ਪਿੰਡ ਵਿੱਚੋਂ ਜਦੋਂ ਲੰਘੇ ਕਹਿੰਦੇ ਆ ਮੂਰਖ ਵੇਖ ਲੋ ਮੂਰਖ ਕੋਲੇ ਘੋੜੀ ਆ ਤੇ ਦੋਨੋਂ ਤੁਰੇ ਜਾਂਦੇ ਨਹੀਂ ਇਹ ਦੁਨੀਆ ਕਿਸੇ ਪਲੜੇ ਨਹੀਂ ਤੁਲਦੀ ਜਿਹੜੇ ਆਪਣੀ ਧੁੰਨ ਦੇ ਪੱਕੇ ਨਹੀਂ ਜਿਨ੍ਹਾਂ ਨੇ ਆਪਣੀ ਮੰਜ਼ਲ ਪਾਉਣੀ ਆ ਉਹ ਕਦੇ ਨਹੀਂ ਰੁਕਿਆ ਕਰਦੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ ਨੇ ਅਸੀਂ ਦੁਨੀਆਂ ਦਾ ਭਲਾ ਲੋਚਿਆ ਪਰ ਦੁਨੀਆਂ ਨੇ ਸਾਨੂੰ ਕੋਈ ਆਖਾ ਭੂਤਨਾ ਕੋ ਕਹੇ ਬੇਤਲਾ ਕੋਈ ਸਾਨੂੰ ਭੂਤ ਕਹਿੰਦਾ ਸੀ ਕੋਈ ਜਿੰਨ ਕਹਿੰਦਾ ਸੀ ਇਸੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੋ ਲੋਕਾਂ ਦੀ ਪਰਵਾਹ ਨਾ ਕਰੋ ਆਪਣੀ ਮੰਜ਼ਲ ਵੱਲ ਵਧੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ